ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਅੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ worldpunjabi T V. ਦੋਸਤੋ, ਅੱਜ ਗੱਲ ਕਰਾਂਗੇ ਸਰਬੱਤ ਖਾਲਸਾ, ਅਕਾਲੀ ਦਲ, ਗਰਮ ਖਿਆਲੀ ਅਤੇ ਸਿੱਖ ਸੰਗਤ ਦੀ ਦੁਬਿਧਾ। ਕੱਲ੍ਹ ਛੱਬੀ ਜਨਵਰੀ ਨੂੰ ਭਾਈ ਮੋਹਕਮ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਮਾਰਚ ਕੱਢਿਆ ਗਿਆ ਖਾਲਿਸਤਾਨੀ ਝੰਡੇ ਲੈ ਕੇ। ਛੱਬੀ ਜਨਵਰੀ ਨੂੰ ਕਿਉਂ ਕੱਢਿਆ ਗਿਆ? ਕਿਉਂਕਿ ਚਾਲੀ ਸਾਲ ਪਹਿਲਾਂ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਬੁਲਾਇਆ ਗਿਆ ਸੀ, ਕਿਉਂਕਿ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੇ ਸ਼ਾਸਨ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਉਸ ਤੋਂ ਬਾਅਦ ਬੜਾ ਕੁਝ ਬਦਲਿਆ। ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਅੱਤਵਾਦ ਦਾ ਲੱਕ ਤੋੜ ਦਿੱਤਾ ਗਿਆ ਆ, ਪਰ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਇੱਕ ਸਰਬੱਤ ਖਾਲਸਾ ਬੁਲਾਇਆ ਗਿਆ, ਉਦੋਂ ਵੀ ਭਾਈ ਮੋਹਕਮ ਸਿੰਘ ਦੀ ਅਗਵਾਈ ਦੇ ਵਿੱਚ ਹੀ ਬੁਲਾਇਆ ਗਿਆ ਸੀ। ਤੇ ਕੱਲ੍ਹ ਭਾਈ ਮੋਹਕਮ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਮਾਰਚ ਕੱਢਿਆ ਗਿਆ ਔਰ ਮਾਰਚ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਸੀ। ਹੁਣ ਇਹ ਵੀ ਕਨਸੂਆਂ ਮਿਲ ਰਹੀਆਂ ਨੇ ਕਿ ਸਰਬੱਤ ਖਾਲਸਾ ਫਿਰ ਬੁਲਾਇਆ ਜਾਵੇਗਾ ਤੇ ਜਿਹੜੀ ਇਸ ਸਮੇਂ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਸਾਰਿਆਂ ਦੇ ਉੱਤੇ ਇੱਕ ਜਿਹੜੀ ਇਹ ਗੱਲ ਕੀਤੀ ਜਾਂਦੀ ਆ ਕਿ ਇਹ ਸਾਰੇ ਇੱਕ ਪਰਿਵਾਰ ਦੇ ਅਧੀਨ ਚੱਲ ਰਹੇ ਨੇ, ਜਾਣੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਹੇ ਦੇ ਉੱਤੇ ਜਾਂ ਉਹਨਾਂ ਦੇ ਮਤਹਿਤ ਚੱਲ ਰਹੇ ਨੇ, ਇਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਸਰਬੱਤ ਖਾਲਸਾ ਬੁਲਾਇਆ ਜਾ ਸਕਦਾ ਹੈ। ਪਰ ਹੁਣ ਇੱਥੇ ਸਿੱਖ ਕੌਮ ਦੁਬਿਧਾ ਦੇ ਵਿੱਚ ਹੈ ਕਿ ਉਹ ਕਿਹੜੇ ਪਾਸੇ ਜਾਵੇ। ਇੱਕ ਪਾਸੇ ਤਾਂ ਰਾਜਨੀਤੀ ਹੋ ਰਹੀ ਹੈ, ਇੱਕ ਪਰਿਵਾਰ ਤੇ ਇੱਕ ਦਲ ਦੇ ਮਤਹਿਤ ਚੱਲ ਰਿਹਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲ ਤਖਤ ਸਾਹਿਬ। ਹੁਣ ਜਿਹੜੇ ਪਿਛਲੇ ਸਮੇਂ ਦੌਰਾਨ ਅਕਾਲ ਤਖਤ ਸਾਹਿਬ ਤੋਂ ਫੈਸਲੇ ਆਏ ਆ, ਉਹਨਾਂ ਤੇ ਬੜੀ ਕਿੰਤੂ ਪਰੰਤੂ ਹੋਈ ਆ। ਸਿੱਖ ਕੌਮ ਦੇ ਵਿੱਚ ਜਿਹੜਾ ਰੋਹ ਹੈ ਉਹ ਵਧਿਆ ਆ, ਗੁੱਸਾ ਵਧਿਆ ਆ, ਕਿਉਂਕਿ ਜਦੋਂ ਸਿਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਗਈ ਔਰ ਉਸ ਤੋਂ ਬਾਅਦ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਕਾਲੀ ਆਗੂਆਂ ਨੂੰ ਬੁਲਾਇਆ ਗਿਆ, ਅਕਾਲੀ ਆਗੂਆਂ ਨੂੰ ਤਨਖਾਹ ਲਗਾਈ ਗਈ ਔਰ ਉਸ ਤੋਂ ਬਾਅਦ ਵੀ ਸੁਖਬੀਰ ਸਿੰਘ ਬਾਦਲ ਨੂੰ ਇਹ ਕਿਹਾ ਗਿਆ ਕਿ ਉਹ ਜਿਹੜੇ ਦੋ ਦਸੰਬਰ ਵੀਹ ਸੌ ਚੌਵੀ ਦੇ ਫੈਸਲਿਆਂ ਤੋਂ ਭੱਜ ਗਏ। ਉਹ ਇਹ ਸਾਰਾ ਕੁਝ ਜਿਹੜਾ ਵਾਪਰਿਆ, ਇਹਦੇ ਵਿੱਚ ਸਿੱਖ ਕੌਮ ਨੂੰ ਇੰਜ ਲੱਗ ਰਿਹਾ ਕਿ ਜਿਹੜੇ ਫੈਸਲੇ ਹੋਏ ਨੇ ਇਹ ਸਾਰੇ ਹੀ ਇੱਕ ਪਰਿਵਾਰ ਦੇ ਕਹਿਣ ਦੇ ਉੱਤੇ ਹੋਏ ਨੇ, ਕਿਉਂਕਿ ਉਸ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਗਾਈ ਗਈ, ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਜਿਹੜਾ ਅਵਾਰਡ ਵਾਪਸ ਲੈ ਲਿਆ ਗਿਆ, ਤਾਂ ਇਹਦਾ ਜਿਹੜਾ ਗੁੱਸਾ ਕੱਢਦਿਆਂ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨਾਲ ਕੀ ਵਾਪਰਿਆ, ਇਹ ਵੀ ਸਾਰਾ ਸਿੱਖ ਕੌਮ ਨੇ ਵੇਖਿਆ ਆ। ਇਸੇ ਕਰਕੇ ਇਹ ਸ਼ਰੇਆਮ ਕਿਹਾ ਜਾ ਰਿਹਾ ਆ ਕਿ ਜਿਹੜੇ ਸਿੰਘ ਸਾਹਿਬ ਨੇ, ਜਿਹੜੇ ਜਥੇਦਾਰ ਨੇ, ਉਹ ਅਤੇ ਸ਼੍ਰੋਮਣੀ ਕਮੇਟੀ ਪ੍ਰਕਾਸ਼ ਸਿੰਘ ਬਾਦਲ ਦੇ ਘਰੋਂ, ਜਾਣੀ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ ਸਾਰੇ ਫੈਸਲੇ ਲੈ ਰਹੀ ਆ।
ਹੁਣ ਗੱਲ ਕਰਦੇ ਸਰਬੱਤ ਖਾਲਸਾ ਦੀ। ਸਰਬੱਤ ਖਾਲਸਾ ਜਿਹੜਾ ਆ ਉਹ ਮਿਸਲਾਂ ਦੇ ਟਾਈਮ ਤੋਂ ਜਿਹੜਾ ਲਗਾਤਾਰ ਚੱਲਦਾ ਆਉਂਦਾ ਸੀ। ਜਦੋਂ ਮਿਸਲਾਂ ਦੇ ਆਪਸ ਵਿੱਚ ਝਗੜੇ ਹੁੰਦੇ ਸੀ, ਉਹਨਾਂ ਨੂੰ ਨਿਬੇੜਨ ਵਾਸਤੇ ਵੀ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ ਔਰ ਹੋਰ ਜਿਹੜੇ ਕੌਮੀ ਮਸਲੇ ਹੁੰਦੇ ਸੀ, ਕੌਮੀ ਮਸਲਿਆਂ ਨੂੰ ਨਜਿੱਠਣ ਵਾਸਤੇ ਔਰ ਸਿੱਖ ਕੌਮ ਦੀ ਜਿਹੜੀ ਪ੍ਰਵਾਨਗੀ ਲੈਣ ਵਾਸਤੇ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ। ਪਰ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਦੇ ਵਿੱਚ ਇਹ ਜਿਹੜਾ ਸਰਬੱਤ ਖਾਲਸਾ ਦਾ ਦੀ ਰਵਾਇਤ ਸੀ, ਇਹਨੂੰ ਬੰਦ ਕਰ ਦਿੱਤਾ ਗਿਆ ਔਰ ਉਸ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਸਰਬੱਤ ਖਾਲਸਾ ਬੁਲਾਇਆ ਗਿਆ ਔਰ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ। ਪੰਜ ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਇਹਨੇ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਖਾਲਿਸਤਾਨ ਦਾ ਐਲਾਨ ਕਰ ਦਿੱਤਾ ਕਿ ਸਾਡੀ ਜਿਹੜੀ ਮੰਗ ਹੈ ਖਾਲਿਸਤਾਨ ਦੀ ਹੈ, ਇਸ ਤੋਂ ਘੱਟ ਅਸੀਂ ਕੋਈ ਮੰਗ ਨਹੀਂ ਕਰਾਂਗੇ। ਤਾਂ ਫਿਰ ਤੀਹ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਅਨੰਦਪੁਰ ਸਾਹਿਬ ਵਿਖੇ ਸੁਰਜੀਤ ਸਿੰਘ ਬਰਨਾਲਾ ਦੇ ਕਹਿਣ ਦੇ ਉੱਤੇ ਸਰਬੱਤ ਖਾਲਸਾ ਬੁਲਾਇਆ ਗਿਆ ਔਰ ਜਿਹਦੇ ਵਿੱਚ ਖਾਲਿਸਤਾਨ ਦਾ ਵਿਰੋਧ ਵੀ ਕੀਤਾ ਗਿਆ। ਇਸੇ ਤਰ੍ਹਾਂ ਹੀ ਇਹ ਚੀਜ਼ਾਂ ਚੱਲਦੀਆਂ ਰਹੀਆਂ, ਪਰ ਜਿਹੜੀ ਸਿੱਖ ਕੌਮ ਹੈ ਉਹਨੇ ਗਰਮ ਦਲੀਆਂ ਨੂੰ ਜਿਹੜਾ ਆ ਬਹੁਤਾ ਮਾਨਤਾ ਨਹੀਂ ਦਿੱਤੀ। ਸਿੱਖ ਕੌਮ ਇਹ ਵੀ ਨਹੀਂ ਚਾਹੁੰਦੀ ਕਿ ਉਹ ਗਰਮ ਦਲੀਆਂ ਦੇ ਜਿਹੜੇ ਲੋਕ ਨੇ, ਗਰਮ ਦਲੀਆਂ ਦੇ ਲੋਕਾਂ ਨੂੰ ਅੱਗੇ ਲਾਉਣ ਜਾਂ ਉਹਨਾਂ ਦਾ ਜਥੇਦਾਰ ਬਣੇ। ਇਸ ਨਾਲ ਜਿਹੜੀ ਲੋਕਤਾਂਤਰਿਕ ਰਵਾਇਤ ਉਹਦੇ ਖਿਲਾਫ ਜਾ ਕੇ ਸਰਕਾਰ ਨਾਲ ਮੱਥਾ ਲਾ ਕੇ ਸਿੱਖ ਕੌਮ ਨੂੰ ਪਹਿਲਾਂ ਵੀ ਨੁਕਸਾਨ ਹੋਇਆ ਤੇ ਉਹ ਹੁਣ ਵੀ ਹੋ ਸਕਦਾ। ਇਸ ਕਰਕੇ ਸਿੱਖ ਕੌਮ ਗਰਮ ਦਲੀਆਂ ਦੇ ਨਾਲ ਵੀ ਜ਼ਿਆਦਾ ਜਿਹੜੀ ਮੈਜੋਰਟੀ ਸਿੱਖ ਕੌਮ ਹੈ ਉਹ ਉਹਨਾਂ ਦੇ ਨਾਲ ਨਹੀਂ ਹੈ। ਔਰ ਦੂਜੇ ਪਾਸੇ ਜੇਕਰ ਲੋਕਤਾਂਤਰਿਕ ਢੰਗ ਦੇ ਨਾਲ ਚੁਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤਾਂ ਉਹ ਵੀ ਅਕਾਲੀ ਦਲ ਦੇ ਮਾਤਹਿਤ ਚੱਲ ਰਹੀ ਆ, ਅਕਾਲੀ ਦਲ ਦੇ ਕਹਿਣ ਤੇ ਸਾਰੇ ਫੈਸਲੇ ਹੋ ਰਹੇ ਨੇ ਔਰ ਜਿਹੜੇ ਜਥੇਦਾਰ ਲਾਏ ਜਾਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹ ਵੀ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਵੱਲੋਂ ਜਿਹੜੇ ਹੁਕਮ ਮਿਲਦੇ ਨੇ ਉਹਨਾਂ ਹੁਕਮਾਂ ਦੇ ਮੁਤਾਬਕ ਜਿਹੜੇ ਫੈਸਲੇ ਲੈਂਦੇ ਨੇ। ਹੁਣ ਹਾਲ ਹੀ ਦੇ ਵਿੱਚ PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਕਾਲ ਤਖਤ ਸਾਹਿਬ ਵਿਖੇ ਬੁਲਾਇਆ ਗਿਆ ਸੀ। ਹਾਲਾਂਕਿ ਜਿਹੜੇ ਦਾੜ੍ਹੀ ਕੱਟਣ ਵਾਲੇ, ਕੇਸ ਕਤਲ ਕਰਨ ਵਾਲੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਨਹੀਂ ਬੁਲਾਇਆ ਜਾਂਦਾ, ਪਰ ਉਹਨਾਂ ਨੇ ਇੱਕ ਹੋਰ ਰਾਹ ਲੱਭ ਲਿਆ। ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵਿਖੇ ਭਗਵੰਤ ਮਾਨ ਨੂੰ ਬੁਲਾਇਆ ਤੇ ਉਹਨਾਂ ਤੋਂ ਉਹਨਾਂ ਦੇ ਦਿੱਤੇ ਬਿਆਨਾਂ ਦਾ ਸਪਸ਼ਟੀਕਰਨ ਮੰਗਿਆ। ਸਿੱਖ ਕੌਮ ਕਿਹੜੇ ਪਾਸੇ ਜਾਵੇ? ਸਿੱਖ ਕੌਮ ਦੁਬਿਧਾ ਦੇ ਵਿੱਚ ਹੈ ਕਿ ਕੀ ਜਿਹੜਾ ਇੱਕ ਪਰਿਵਾਰ ਜਿਹੜਾ ਆ ਰਾਜਨੀਤੀ ਦੇ ਵਿੱਚ, ਜਿਹੜਾ ਰਾਜਨੀਤਿਕ ਪਰਿਵਾਰ ਹੈ ਉਹਦਾ ਕਬਜ਼ਾ ਰਵੇ, ਉਹਦੇ ਤੋਂ ਵੀ ਦੁਖੀ ਹੈ ਸਿੱਖ ਕੌਮ, ਕਿਉਂਕਿ ਉੱਥੇ ਫੈਸਲੇ ਜਿਹੜੇ ਨੇ ਨਿਰਪੱਖ ਨਹੀਂ ਹੋ ਰਹੇ। ਤੇ ਦੂਜੇ ਪਾਸੇ ਅਗਰ ਗਰਮ ਦਲੀਏ ਜਿਹੜੇ ਨੇ ਉਹ ਆਪਣਾ ਜਥੇਦਾਰ ਚੁਣਦੇ ਨੇ ਜਾਂ ਆਪਣੀ ਸ਼੍ਰੋਮਣੀ ਕਮੇਟੀ ਬਣਾਉਂਦੇ ਨੇ, ਤਾਂ ਉੱਥੇ ਵੀ ਫੈਸਲੇ ਜਿਹੜੇ ਨੇ ਗਰਮ ਦਲੀਆਂ ਦੇ ਜਿਹੜੇ ਕਹਿਣ ਦੇ ਉੱਤੇ ਜਾਂ ਗਰਮ ਦਲੀਆਂ ਦੇ ਪੱਖ ਦੇ ਆਉਣਗੇ, ਜਿਹੜੇ ਉਹ ਕਹਿਣਗੇ ਉਹ ਹੀ ਆਉਣਗੇ, ਖਾਲਿਸਤਾਨ ਦੀ ਗੱਲ ਕੀਤੀ ਜਾਵੇਗੀ, ਤਾਂ ਮੁੜ ਕੇ ਫਿਰ ਜਿਹੜਾ ਦੌਰ ਹੈ ਉਹ ਪੁਰਾਣਾ ਦੌਰ ਜਿਹਦੇ ਵਿੱਚ ਅਸੀਂ ਲੱਖਾਂ ਹੀ ਨੌਜਵਾਨ ਮਰਵਾ ਲਏ, ਉਹ ਦੌਰ ਦੁਬਾਰਾ ਨਾ ਆ ਜਾਵੇ। ਇਸ ਕਰਕੇ ਸਿੱਖ ਕੌਮ ਨਹੀਂ ਚਾਹੁੰਦੀ ਕਿ ਗਰਮ ਦਲੀਏ ਜਿਹੜੇ ਨੇ ਉਹ ਕਮਾਂਡ ਸੰਭਾਲਣ। ਹੁਣ ਇਹਦਾ ਰਸਤਾ ਕੀ ਲੱਭਿਆ ਜਾ ਸਕਦਾ? ਵਿਚਲਾ ਰਸਤਾ ਕੀ ਆ ਜਿਹਦੇ ਵਿੱਚ ਸਿੱਖ ਕੌਮ ਦੀ ਪ੍ਰਵਾਨਗੀ ਹੋਵੇ, ਸਾਰੀ ਸਿੱਖ ਕੌਮ ਮਿਲ ਕੇ ਜਿਹੜੇ ਜਥੇਦਾਰ ਨੇ ਉਹਨਾਂ ਦੀ ਨਿਯੁਕਤੀ ਕਰੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਰਪੱਖ ਤੌਰ ਤੇ ਕੰਮ ਕਰੇ? ਅਜਿਹਾ ਹੋਣਾ ਮੁਨਾਸਿਬ ਜਿਹਾ ਨਹੀਂ ਲੱਗ ਰਿਹਾ, ਕਿਉਂਕਿ ਲੰਮੇ ਸਮੇਂ ਤੋਂ ਇੱਕੋ ਪਰਿਵਾਰ ਦਾ ਕਬਜ਼ਾ ਆ ਧਰਮ ਦੇ ਉੱਤੇ, ਔਰ ਧਰਮ ਜਿਹੜਾ ਉਹ ਅਕਾਲੀ ਦਲ ਦੇ ਮਤਹਿਤ ਹੋਇਆ ਲੱਗਦਾ ਆ, ਨਾ ਕਿ ਜਿਹੜਾ ਧਰਮ ਹੈ ਉਹ ਧਰਮ ਦੇ ਮਤਹਿਤ ਜਿਹੜੀ ਰਾਜਨੀਤੀ ਜਿਵੇਂ ਹੋਣੀ ਚਾਹੀਦੀ, ਜਿਵੇਂ ਮੀਰੀ ਪੀਰੀ ਦਾ ਸੰਕਲਪ ਹੈ, ਉਸ ਮੁਤਾਬਕ ਨਹੀਂ ਹੈ। ਦੋਸਤੋ, ਇਸ ਮੁੱਦੇ ਦੇ ਉੱਤੇ ਤੁਸੀਂ ਆਪਣੀ ਰਾਏ ਜ਼ਰੂਰ ਦੇਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਆਪਣੇ ਵਿਚਾਰ ਜ਼ਰੂਰ ਦੇਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।